ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਫਤਿਹਗੜ੍ਹ ਸਾਹਿਬ DC complex ਵਿਖੇ ਕੀਤੀ ਪ੍ਰੈਸ ਕਾਨਫਰੰਸ। ਪ੍ਰੈਸ ਕਾਨਫਰੰਸ ਕਰਦੇ ਹੋਏ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਹਾਂਜੀ ਸਰ, ਮੰਤਰੀ ਸਾਹਿਬ ਆਏ ਸੀ, ਕੀ ਕਰਨਾ?
ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਇੱਕ ਬਹੁਤ ਵੱਡਾ ਪੰਜਾਬ ਨੂੰ ਜਿਹੜੀ ਸਹੂਲਤ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇਣ ਜਾ ਰਹੇ ਆ, ਉਹ ਹੈ ਸਿਹਤ ਬੀਮਾ। 10 ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਇੱਕ ਸਾਲ ਦਾ ਸਿਹਤ ਬੀਮਾ ਮਿਲੂ। ਉਹਦੇ ਲਈ ਜਿਹੜੇ ਹੁਣ ਕਾਰਡ ਬਣਨੇ, ਰਜਿਸਟ੍ਰੇਸ਼ਨ ਹੋਣੀ ਆ, ਉਹਦੇ ਪ੍ਰੋਸੈਸ ਦੇ ਵਿੱਚ ਹੀ ਅੱਜ ਮਾਨਯੋਗ ਸਰਦਾਰ ਡਾਕਟਰ ਬਲਵੀਰ ਸਿੰਘ ਜੀ, ਸਾਡੇ ਸਿਹਤ ਮੰਤਰੀ ਸਾਹਿਬ ਆਏ ਸੀ। ਸਾਡੇ DC ਸਾਹਿਬ, ਸਾਰੇ ਅਫਸਰ ਸਾਹਿਬਾਨ, ਸਾਡੇ ਯੂਥ ਦੇ ਸਾਰੇ ਲੀਡਰ ਸਾਹਿਬਾਨ ਬਰੀਫ ਕਰਕੇ ਗਏ ਆ। ਔਰ ਅਸੀਂ ਆਪਣੇ ਜਿਹੜੇ ਯੂਥ ਦੇ ਸਾਰੇ ਅਹੁਦੇਦਾਰ ਸਾਹਿਬਾਨ ਆ, ਉਹਨਾਂ ਦੀ ਵੀ ਡਿਊਟੀ ਲਾਈ ਹੈ ਕਿ ਤੁਸੀਂ ਸਮਾਜ ਸੇਵਾ ਦੇ ਕੰਮ 'ਚ ਆਪਣਾ ਹੱਥ ਵਟਾਓ ਤੇ ਉਹ ਵੀ ਅਫਸਰ ਸਾਹਿਬਾਨਾਂ ਨਾਲ ਪੂਰਾ ਸਹਿਯੋਗ ਕਰਕੇ ਲੋਕਾਂ ਤੱਕ ਇਹ ਐਡੀ ਵੱਡੀ ਸਹੂਲਤ ਜਿਹੜੀ ਹਿੰਦੁਸਤਾਨ 'ਚ ਪਹਿਲੀ ਵਾਰ ਹੋ ਰਹੀ ਹੈ ਔਰ ਪਹਿਲਾ ਸੂਬਾ ਪੰਜਾਬ ਬਣੂਗਾ ਜਿੱਥੇ 10 ਲੱਖ ਦੀ ਸਿਹਤ ਬੀਮਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਿਲ ਰਹੀ ਹੈ, ਉਹਨੂੰ ਇਨ ਬਿਨ ਲਾਗੂ ਕਰਨਾ ਸੀ ਔਰ ਹਰ ਇੱਕ ਪਰਿਵਾਰ ਤੱਕ ਉਹ ਸਹੂਲਤ ਪਹੁੰਚਾਉਣੀ ਹੈ। ਜਿਵੇਂ ਬਿਜਲੀ ਦੇ ਬਿੱਲ ਸਾਰੇ ਪਰਿਵਾਰਾਂ ਨੂੰ ਫ੍ਰੀ ਹੋ, ਇਸ ਤਰ੍ਹਾਂ ਹਰ ਇੱਕ ਪਰਿਵਾਰ ਤੱਕ ਇਹ ਅਸੀਂ ਜਿਹੜੀ ਸਿਹਤ ਬੀਮਾ ਪਹੁੰਚਾਵਾਂਗੇ। ਉਹਦੇ ਨਾਲ ਸਾਡੇ ਲੋਕਾਂ ਦਾ ਲੱਖਾਂ ਰੁਪਈਆ ਜਿਹੜਾ ਆਪਣੇ ਗਹਿਣੇ ਰੱਖਦੇ ਸੀ, ਉਹ ਲੋਕਾਂ ਕੋਲ ਆਪਣੀ ਜ਼ਮੀਨ ਗਹਿਣੇ ਰੱਖਦੇ ਸੀ ਔਰ ਰਿਸ਼ਤੇਦਾਰਾਂ ਤੋਂ ਪੈਸੇ ਲੈ ਕੇ ਇਲਾਜ ਕਰਾਉਂਦੇ ਸੀ, ਅੱਜ ਪੰਜਾਬ ਇਸ ਗੱਲ ਤੋਂ ਮੁਕਤ ਹੋ ਜਾਊਗਾ। ਅੱਜ ਕਿਸੇ ਨੂੰ ਹੁਣ ਘਬਰਾਉਣ ਦੀ ਲੋੜ ਨਹੀਂ। ਜਿਵੇਂ ਦੱਸਿਆ ਗਿਆ ਕਿ 1200 ਕਰੋੜ ਰੁਪਈਆ ਸਰਕਾਰ ਨੇ ਆਲਰੇਡੀ ਲਈ ਅਲਾਟ ਕਰਤਾ ਔਰ ਜਿੰਨੀ ਹੋਰ ਲੋੜ ਹੋਊਗੀ, ਜੇ ਜ਼ਿਆਦਾ ਵੀ ਲੋੜ ਹੋਈ 300-400 ਕਰੋੜ ਹੋਰ ਦੀ, ਤਾਂ 1500-1600 ਕਰੋੜ ਇਹ ਹੋਰ ਵੀ ਅਲਾਟ ਹੋ ਸਕਦਾ ਹੈ।
ਠੀਕ ਹੈ ਜੀ।
ਅੱਜ ਦਾ ਪਰਪਸ ਇਹ ਹੈਗਾ ਜੀ, ਸਾਡੇ ਜਿਹੜੇ ਦੋ ਪ੍ਰੋਗਰਾਮ, ਬਹੁਤ ਸਾਰੇ ਪ੍ਰੋਗਰਾਮ ਚੱਲਦੇ ਆ ਸਟੇਟ ਗਵਰਨਮੈਂਟ ਦੇ, ਬਟ ਜਿਹੜੇ ਦੋ ਪ੍ਰੋਗਰਾਮ ਹੁਣ, ਇੱਕ ਤਾਂ ਮੁੱਖ ਮੰਤਰੀ ਸਿਹਤ ਯੋਜਨਾ, ਜਿਹੜਾ 10 ਲੱਖ ਦਾ ਬੀਮਾ ਹੈਗਾ ਜਿਹੜਾ ਸਾਰੇ 3 ਕਰੋੜ ਲੋਕਾਂ ਨੂੰ ਦੇਣਾ, ਉਹਦੇ ਵਾਸਤੇ ਜ਼ਿਲ੍ਹਾ ਲੈਵਲ ਦੇ ਉੱਤੇ ਕੋਆਰਡੀਨੇਸ਼ਨ ਲਈ ਜਿਵੇਂ ਡਿਪਟੀ ਕਮਿਸ਼ਨਰ ਕੋਆਰਡੀਨੇਟ ਕਰਨਗੇ, ਸਾਡੇ ਐਮਐਲਏ ਸਾਹਿਬ ਲਖਵੀਰ ਸਿੰਘ ਰਾਏ ਜੀ ਔਰ ਜਿੰਨੇ ਸਾਡੇ ਹੋਰ ਵੀ ਬਹੁਤ ਸਾਰੇ ਇਹਦੇ ਵਿੱਚ, ਜਿਸ ਤਰ੍ਹਾਂ ਸਿਵਲ ਸਰਜਨ ਆਫਿਸ ਤੋਂ ਸਿਵਲ ਸਰਜਨ ਹੋ ਗਏ ਸਾਡੇ, Deputy Medical Commissioner, Common Service Centre ਦੇ ਡਿਸਟ੍ਰਿਕਟ ਮੈਜਿਸਟ੍ਰੇਟ ਤੇ ਇਸੇ ਤਰ੍ਹਾਂ ਜਿਹੜੇ ਮੁੱਖ ਮੰਤਰੀ ਸਿਹਤ ਯੋਜਨਾ ਦੇ ਕੋਆਰਡੀਨੇਟਰਸ ਹੈਗੇ ਆ, ਉਹ ਘਰ ਘਰ ਜਾ ਕੇ ਲੋਕਾਂ ਨੂੰ ਪਰਚੀਆਂ ਦੇ ਕੇ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਬਹੁਤ ਸਾਰੇ ਵਿੰਗਸ ਇਹਦੇ ਵਿੱਚ ਚਾਰ ਪੰਜ ਡਿਪਾਰਟਮੈਂਟ ਇਨਵੋਲਵਡ ਹੈਗੇ ਆ, ਉਹਨਾਂ ਦੀ ਆਪਸ ਦੇ ਵਿੱਚ ਕੋਆਰਡੀਨੇਸ਼ਨ। ਫਤਿਹਗੜ੍ਹ ਸਾਹਿਬ ਦੇ ਵਿੱਚ 169 ਕੈਂਪ ਲੱਗਣਗੇ ਜੀ। ਆਪਾਂ 169 ਤੋਂ ਸ਼ੁਰੂ ਕਰਾਂਗੇ, 169 ਤੋਂ। ਉਸ ਤੋਂ ਬਾਅਦ ਜੇ ਲੋੜ ਪਏਗੀ ਤਾਂ ਫਿਰ ਉਹਨਾਂ ਨੂੰ ਆਪਾਂ ਸਕੇਲ ਅਪ ਵੀ ਕਰਾਂਗੇ, ਹੋਰ ਵੀ ਵਧਾਵਾਂਗੇ ਉਹਨਾਂ ਨੂੰ, ਜਿਵੇਂ ਜਿਵੇਂ ਸਾਡਾ ਐਕਸਪੀਰੀਅੰਸ ਹੋ ਜਾਏਗਾ। ਜਿਹੜੀ ਸਾਡੀ ਐਨਰੋਲਮੈਂਟ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਪਹਿਲਾਂ ਤਾਂ ਅਸੀਂ ਸਾਰੀ ਪੂਰੀ ਤਿਆਰੀ ਸੀ 15 ਤੋਂ ਸ਼ੁਰੂ ਹੋਣੀ ਸੀ, ਹੁਣ ਕਿਉਂਕਿ ਜਥੇਦਾਰ ਸਾਹਿਬ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਉਸ ਦਿਨ ਸਮਨ ਕਰ ਲਿਆ ਤੇ ਇਹ ਹੁਣ 22 ਤੋਂ ਸ਼ੁਰੂ ਹੋਏਗੀ। ਉਹਦੇ ਨਾਲ ਡਿਲੇ ਹੋ ਗਿਆ ਸਾਡਾ ਇੱਕ ਹਫ਼ਤੇ ਦਾ।
ਲੇਕਿਨ ਅਸੀਂ ਉਸ ਤੋਂ ਪਹਿਲਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਟਰਾਇਲ ਰਨ ਕਰਕੇ, ਇਹਦੇ ਨਾਲ ਕਿਸੇ ਨੂੰ ਕਨਫਿਊਜ਼ਨ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡਾ ਸਾਰੀ ਮਸ਼ੀਨਰੀ ਆ, ਸਾਰਿਆਂ ਦੀ ਆਪਸ ਦੇ ਵਿੱਚ ਬੈਟਰ ਕੋਆਰਡੀਨੇਸ਼ਨ ਲਈ ਅਸੀਂ ਕੁਝ ਕਾਰਡ ਜਿਹੜੇ ਉਸ ਤੋਂ ਪਹਿਲਾਂ ਵੀ ਬਣਨਗੇ ਤੇ ਇਹ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਰ ਰਹੇ ਹਾਂ। ਸੋ ਮੈਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਉਹਨਾਂ ਦਾ ਜਿਹੜਾ ਹੈਗਾ 22 ਤਰੀਕ ਤੋਂ ਪਹਿਲਾਂ ਮੇਰੀ ਕੋਸ਼ਿਸ਼ ਹੈ ਕਿ ਮੈਂ ਮੈਕਸਿਮਮ ਜ਼ਿਲ੍ਹੇ ਵਿਜ਼ਿਟ ਕਰਕੇ ਉਹਨਾਂ ਦੀ ਲੋਕਲ ਲੈਵਲ ਤੇ ਕੋਆਰਡੀਨੇਸ਼ਨ ਕਰਾ ਕੇ ਜਿਹੜੇ ਪੰਜ ਵਿੰਗ ਇਹਦੇ ਨਾਲ ਸੰਬੰਧਿਤ ਹੈਗੇ ਆ, ਪੰਜ ਛੇ ਵਿੰਗਸ। ਇਸੇ ਤਰ੍ਹਾਂ ਜਿਹੜਾ ਯੁੱਧ ਨਸ਼ੇ ਵਿਰੁੱਧ ਆ, ਉਹਦੀ ਵੀ ਜਿਹੜੀ ਦੂਜੀ ਫੇਜ਼ ਸ਼ੁਰੂ ਹੋਈ ਆ, ਉਹਦੇ ਵਿੱਚ ਜਿਹੜੇ ਆਪਣੇ ਹੁਣ ਯਾਤਰਾ ਸ਼ੁਰੂ ਹੋਈ ਆ, ਉਹਨਾਂ ਦੀ ਵੀ ਇਸੇ ਤਰ੍ਹਾਂ ਸਾਰੀ ਕੋਆਰਡੀਨੇਸ਼ਨ ਜਿਹੜਾ ਡਿਸਟ੍ਰਿਕਟ ਲੈਵਲ ਦੇ ਉੱਤੇ, ਤਾਂ ਕਿ ਲੋਕਾਂ ਨੂੰ ਜਿਹੜਾ ਹੈਗਾ ਉਹ, ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਔਰ ਲੋਕਾਂ ਦਾ ਬਹੁਤ ਇੱਕ ਭਰਵਾਂ ਹੁੰਗਾਰਾ ਮਿਲ ਰਿਹਾ ਦੋਨੋਂ ਜਿਹੜੀਆਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਯੋਜਨਾਵਾਂ ਹੈਗੀਆਂ। ਇਹ ਇਹਨਾਂ ਨੂੰ ਲੋਕਾਂ ਦੇ ਵਿੱਚ ਬਹੁਤ ਇੱਕ ਲੈ ਕੇ ਉਤਸ਼ਾਹ, ਮੈਂ ਕਹੂੰਗਾ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ। ਔਰ ਇਹ ਇਸੇ ਤਰ੍ਹਾਂ ਜਿਹੜੇ ਸਾਡੇ ਹੁਣ ਯੂਥ ਹੈ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਅਗਲੇ 3-4 ਮਹੀਨੇ ਦੇ ਵਿੱਚ ਜਿਹੜੇ ਟੀਕਾ ਲਾਉਣ ਵਾਲੇ ਆ, ਉਹਨਾਂ ਦੇ ਸਾਰਿਆਂ ਦੇ ਟੀਕੇ ਲਾਣੇ ਬੰਦ ਕਰਾ ਦਈਏ। ਪਹਿਲਾ ਸਾਡਾ ਸਟੈਪ ਹੋਏਗਾ। ਜਦੋਂ ਇੰਜੈਕਟਿੰਗ ਡਰੱਗ ਯੂਜ਼ਰ ਜਿਹੜੇ ਹੈਰੋਇਨ ਚਿੱਟੇ ਵਾਲੇ ਆ, ਜਦੋਂ ਉਹ ਗੋਲੀਆਂ ਤੇ ਆ ਜਾਣਗੇ ਜਾਂ ਅਸੀਂ ਲਿਕੁਇਡ ਮੈਥਾਡੋਨ ਬਹੁਤ ਜਗ੍ਹਾ ਤੇ ਸ਼ੁਰੂ ਕਰ ਰਹੇ ਹਾਂ, ਉਹ ਇਕੁਅਲੀ ਇਫੈਕਟਿਵ ਹੁੰਦੀ ਹੈ ਟੀਕੇ ਜਿੰਨੀ, ਉਹਦੇ ਨਾਲ ਇਮੀਡੀਏਟਲੀ ਜਿਹੜਾ ਹੈਗਾ ਓਵਰਡੋਜ਼ ਡੈਥ ਹੋਣੀਆਂ ਬੰਦ ਹੋ ਜਾਣਗੀਆਂ, ਮੌਤਾਂ ਹੋਣੀਆਂ ਬੰਦ ਹੋ ਜਾਣਗੀਆਂ। ਤੇ ਦੂਜਾ ਉਹਦਾ ਫਾਇਦਾ ਹੋਏਗਾ ਕਿ ਜਿਹੜਾ ਤੁਹਾਡਾ HIV, ਕਾਲਾ ਪੀਲੀਆ, ਹੈਪੇਟਾਈਟਸ, ਇਹੋ ਜਿਹੀਆਂ ਜਿਹੜੀਆਂ ਜਾਨਲੇਵਾ ਬਿਮਾਰੀਆਂ ਉਹ ਹੋਣੀਆਂ ਬੰਦ ਹੋ ਜਾਣਗੀਆਂ। ਤੇ ਇਹਦੇ ਨਾਲ ਨਾਲ ਜਿਹੜਾ ਹੈਗਾ, ਇਹ ਤਾਂ ਸਾਡੇ ਜਿਹੜੇ ਪ੍ਰੋਗਰਾਮ ਚੱਲਦੇ ਆ ਉਹਨਾਂ ਬਾਰੇ ਆ। ਤੇ ਇੱਕ ਮੈਂ ਲੋਕਾਂ ਨੂੰ ਅਪੀਲ ਕਰਨੀ ਹੈ ਕਿ ਅੱਜ ਕੱਲ੍ਹ ਜਿਹੜੀ ਸਰਦੀ ਦੀ ਜਿਹੜੀ ਇੱਕ ਸ਼ੀਤ ਲਹਿਰ ਹੈ, ਬਹੁਤ ਜ਼ਿਆਦਾ ਚੱਲ ਰਹੀ ਆ। ਇਹਦੇ 'ਚ ਖਾਸ ਤੌਰ ਤੇ ਜਿਹੜੇ ਬਜ਼ੁਰਗ ਹੈ ਔਰ ਬੱਚੇ ਆ ਔਰ ਪ੍ਰੈਗਨੈਂਟ ਲੇਡੀਜ਼ ਹੈ ਜਾਂ ਕੋਈ ਕਿਸੇ ਬਿਮਾਰੀ ਤੋਂ, ਜਿਸ ਤਰ੍ਹਾਂ ਕੋਈ ਕੈਂਸਰ ਹੈ ਜਾਂ ਕਿਸੇ ਦਾ ਡਾਇਲਸਿਸ ਹੁੰਦਾ, ਜਿਹੜੇ ਕਿਸੇ ਵੀ ਕ੍ਰੋਨਿਕ ਬਿਮਾਰੀ ਤੋਂ ਪੀੜਤ ਹੈ, ਉਹਨਾਂ ਨੂੰ ਆਪਣੇ ਆਪ ਨੂੰ ਗਰਮ ਰੱਖਣਾ ਚਾਹੀਦਾ, ਵਾਰਮ ਰੱਖਣਾ ਚਾਹੀਦਾ ਔਰ ਉਹਨਾਂ ਨੇ ਸਵੇਰੇ ਸਵੇਰੇ ਸੈਰ ਕਰਨ ਨਹੀਂ ਜਾਣਾ। ਜਦੋਂ ਜਾਣਾ ਹੈ ਤਾਂ ਉਹਨਾਂ ਨੇ ਪ੍ਰੋਪਰ ਕੱਪੜੇ ਪਹਿਨੇ ਹੋਣ ਔਰ ਜੇ ਉਹਨਾਂ ਨੇ ਸੈਰ ਵੀ ਕਰਨੀ ਆ, ਬਾਹਰ ਘੁੰਮਣ ਫਿਰਨ ਵੀ ਜਾਣਾ, ਤਾਂ ਦਿਨ ਵੇਲੇ ਜਦੋਂ ਧੁੱਪ ਨਿਕਲੀ ਹੋਵੇ ਤਾਂ ਉਦੋਂ ਜਾਣਾ ਚਾਹੀਦਾ। ਅਦਰਵਾਈਜ਼ ਉਹਨਾਂ ਨੂੰ ਬਾਹਰ ਜਾਣਾ ਜਿਹੜਾ ਹੈਗਾ ਅਵੋਇਡ ਕਰਨਾ ਚਾਹੀਦਾ। ਇਹਦੇ ਨਾਲ ਇੱਕ ਹੋਰ ਬਹੁਤ ਜ਼ਿਆਦਾ ਜ਼ਰੂਰੀ ਗੱਲ ਇਹ ਹੈ ਕਿ ਜਦੋਂ ਸਰਦੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਲੋਕ ਅਕਸਰ ਜਿਹੜੀ ਅੰਗੀਠੀ ਬਾਲ ਕੇ ਆਪਣੇ ਕਮਰੇ 'ਚ ਰੱਖ ਕੇ ਤੇ ਸਾਰੀਆਂ ਖਿੜਕੀਆਂ ਬੰਦ ਕਰਕੇ ਸੌਂ ਜਾਂਦੇ, ਉਹਦੇ ਨਾਲ ਮੌਤ ਤੱਕ ਹੋ ਜਾਂਦੀ ਹੈ। ਬਹੁਤ ਸਾਰੀਆਂ ਜ਼ਹਿਰੀਲੀਆਂ ਗੈਸਾਂ ਰਿਲੀਜ਼ ਹੁੰਦੀਆਂ ਉਹਦੇ ਨਾਲ, ਜਿਸ ਤਰ੍ਹਾਂ ਕਾਰਬਨ ਮੋਨੋਆਕਸਾਈਡ ਵਗੈਰਾ। ਤੇ ਉਹ ਬੰਦੇ ਜਿਵੇਂ ਜਦੋਂ ਸੌਂਦੇ ਆ ਇਸ ਤਰ੍ਹਾਂ ਅੰਗੀਠੀ ਰੱਖ ਕੇ, ਤੇ ਜੇ ਸਾਰੀਆਂ ਖਿੜਕੀਆਂ ਬੰਦ ਕਰ ਲੈਂਦੇ ਆ ਉਹ, ਤਾਂ ਫਿਰ ਸੁੱਤੇ ਰਹਿ ਜਾਂਦੇ ਆ ਉਹ, ਪਤਾ ਨਹੀਂ ਚੱਲਦਾ, ਮਤਲਬ ਜਿਹਨੂੰ ਬੜੀ ਤੁਸੀਂ ਕਹਿ ਲਓ ਵੀ ਇੱਕ ਸਾਇਲੈਂਟ ਡੈਥ ਹੋ ਜਾਂਦੀ ਹੈ ਉਹਦੇ ਨਾਲ। ਤੇ ਇਹ ਕਦੇ ਨਹੀਂ ਕਰਨਾ। ਜੇ ਤੁਸੀਂ ਆਪਣੇ ਆਪ ਨੂੰ ਗਰਮ ਕਰਨਾ ਤੇ ਤੁਸੀਂ ਧੂਣੀ ਸੇਕਦੇ ਹੋ। ਵੈਸੇ ਤਾਂ ਅੱਜ ਕੱਲ੍ਹ ਹੀਟਰ ਜਾਂ ਹੋਰ ਜਿਹੜੇ ਕੋਈ ਸਾਧਨ ਹੈਗੇ ਆ, ਲੇਕਿਨ ਫਿਰ ਵੀ ਜੇ ਤੁਸੀਂ ਕੋਈ ਆਪਣੇ ਘਰੇ ਅੰਦਰ ਅੰਗੀਠੀ ਜਾਂ ਕੁਛ ਇਸ ਤਰ੍ਹਾਂ ਦਾ ਕੋਈ ਕਰਦੇ ਹੋ ਆਪਣੇ ਆਪ ਨੂੰ ਗਰਮ ਕਰਨ ਲਈ, ਜਾਂ ਹੌਟ ਵਾਟਰ ਬੋਟਲ ਲੈ ਲਓ ਤੇ ਜਾਂ ਫਿਰ ਇੱਕ ਅੱਧੀ ਖਿੜਕੀ ਖੋਲ੍ਹ ਦਿਓ, ਫਿਰ ਇਹ ਦਿੱਕਤ ਨਹੀਂ ਆਏਗੀ, ਫਿਰ ਤੁਹਾਡੀ ਜਾਨ ਨੂੰ ਖਤਰਾ ਨਹੀਂ ਹੋਏਗਾ ਵੀ ਇੱਕ ਅੱਧੀ ਖਿੜਕੀ ਖੋਲ੍ਹ ਲਿਓ। ਤੇ ਇਹ ਵੀ ਧਿਆਨ ਰੱਖਣ ਦੀ ਲੋੜ ਹੈ। ਤੇ ਜਿਹੜੇ ਬਜ਼ੁਰਗ ਹੈ, ਮੈਂ ਫਿਰ ਰਿਪੀਟ ਕਰ ਰਿਹਾ ਜੀ, ਛੋਟੇ ਬੱਚੇ ਆ ਔਰ ਜਿਹੜਾ ਕੋਈ ਵੀ ਕ੍ਰੋਨਿਕ ਕਿਸੇ ਡਿਜ਼ੀਜ਼ ਤੋਂ ਪੀੜਤ ਹੈ ਜਾਂ ਸਟੀਰੋਇਡ ਦੀ ਦਵਾਈ ਲੈਂਦੇ ਆ, ਉਹਨਾਂ ਨੂੰ